ਹਾਂਜੀ, ਕਿਵੇਂ ਹੋ ਮਿੱਤਰੋ? I hope ਠੀਕ ਠਾਕ ਹੋਵੋਗੇ ਤੁਸੀਂ ਸਾਰੇ। ਸੋ ਆਪ ਸਭ ਨੂੰ ਪਹਿਲਾਂ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਅੱਜ ਦੀ ਜੋ ਆਪਣੀ ਵੀਡੀਓ ਆ ਹੋਲੇ ਮਹੱਲੇ ਦੇ ਰਿਲੇਟਡ ਆ। ਅਤੇ ਜਿਵੇਂ ਕਿ ਪਤਾ ਹਰੇਕ ਸਾਲ ਸਾਡੇ ਪਿੰਡ ਭਲਾਣ ਵਿਖੇ ਹੋਲੇ ਮਹੱਲੇ ਦਾ ਲੰਗਰ ਲੱਗਿਆ ਜਾਂਦਾ ਏ। ਪਹਿਲਾਂ ਕੁਛ ਕੁ ਸਾਲ, ਦੋ ਕੁ ਸਾਲ ਪਹਿਲਾਂ ਚਾਹ ਪਕੌੜੇ ਦਾ ਸੀਗਾ, ਫਿਰ ਇਸ ਵਾਰ ਗੰਨੇ ਦੇ ਰਸ ਦਾ, ਪਿਛਲੇ ਸਾਲ ਵੀ ਗੰਨੇ ਦੇ ਰਸ ਦਾ ਲੰਗਰ ਸੀਗਾ। ਅਤੇ ਪਿੰਡ ਭਲਾਣ 'ਚ ਗੁਰਦੁਆਰਾ ਦੀ ਜੋ ਕਮੇਟੀ ਅਤੇ ਸੰਗਤ ਦੇ ਸਹਿਯੋਗ ਨਾਲ ਲੰਗਰ ਦੀ ਜੋ ਸੇਵਾ ਚੱਲ ਰਹੀ ਆ, ਆਹ ਤੁਸੀਂ ਦੇਖ ਸਕਦੇ ਹੋ। ਅਤੇ ਲੰਗਰ ਦਾ ਸਾਡਾ ਜੋ ਅੱਜ ਪਹਿਲਾ ਦਿਨ ਆ। ਫਿਲਹਾਲ ਇੱਧਰ ਨੂੰ ਰਸ਼ ਘੱਟ ਆ ਸੰਗਤ ਦਾ, ਪੁਲ ਬੰਦ ਹੋਣ ਕਰਕੇ ਪਤਾ ਹੀ ਆ ਤੁਹਾਨੂੰ, ਟਰੈਫਿਕ ਸਾਰਾ ਨੰਗਲ ਸਾਈਡ ਤੋਂ ਜਾ ਰਿਹਾ। ਅਤੇ ਅੱਜ ਲੰਗਰ ਸ਼ੁਰੂ ਹੋ ਗਿਆ ਆਪਣਾ ਰ- ਗੰਨੇ ਦੇ ਰਸ ਦਾ, ਅਤੇ ਸੰਗਤਾਂ ਲੱਗੀਆਂ ਹੋਈਆਂ ਨੇ। ਉਹ ਸਾਹਮਣੇ ਬੀਬੀਆਂ ਭਾਂਡੇ ਮਾਂਜ ਰਹੀਆਂ ਨੇ। ਅਤੇ ਜਿਵੇਂ ਹਰੇਕ ਪਿੰਡ 'ਚ ਸੰਗਤ ਦੇ ਸਹਿਯੋਗ ਨਾਲ ਆਪਣਾ ਆਪਣਾ ਜੋ ਵੀ ਉਹ ਲੰਗਰ ਲਾਉਂਦੇ ਨੇ, ਕਿਸੇ ਪਿੰਡ 'ਚ ਪ੍ਰਸ਼ਾਦੇ ਦਾ ਲੰਗਰ ਜਾਂ ਕਿਤੇ ਰਸ ਦਾ, ਕਿਤੇ ਠੰਡੇ ਦਾ ਵੀ ਲੰਗਰ ਚੱਲ ਰਿਹਾ ਹੈ। ਜੋ ਵੀ ਜਿੰਨਾ ਕਰ ਰਿਹਾ ਸੇਵਾ ਉਨੀ ਆਪਣੀ ਨਿਭਾ ਰਿਹਾ। ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਆ ਅਤੇ ਖੰਡਾ ਚੌਂਕ 'ਚ ਆਪਾਂ ਨੇ ਲੰਗਰ ਲਾਇਆ ਹੋਇਆ ਹੈ। ਬਹੁਤ ਦੂਰ ਦੂਰ ਤੋਂ ਸੰਗਤ ਜੋ ਸਾਡੇ ਅਨੰਦਪੁਰ ਸਾਹਿਬ ਵਿਖੇ ਮੱਥਾ ਟੇਕਣ ਜਾਂ ਗੁਰੂ ਦੇ ਦਰਸ਼ਨ ਕਰਨ ਆਉਂਦੀਆਂ ਨੇ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਹੋਲਾ ਮਹੱਲਾ ਹਰੇਕ ਸਾਲ ਬੜੇ ਧੂਮ ਧਾਮ ਨਾਲ ਮਨਾਇਆ ਜਾਂਦਾ। ਸਾਡੇ ਸੇਵਾਦਾਰ ਵੀਰ ਤੁਸੀਂ ਦੇਖ ਰਹੇ ਹੋ ਉੱਥੇ ਲੱਗੇ ਹੋਏ ਨੇ ਸੇਵਾ 'ਚ, ਛੋਟਾ ਤੇ ਛੋਟਾ ਬੱਚਾ ਵੀ ਸੇਵਾ ਕਰ ਰਿਹਾ ਇੱਥੇ। ਵੈਸੇ ਅੱਜ ਥੋੜ੍ਹਾ ਜਿਹਾ ਮੌਸਮ ਵੀ ਠੰਡਾ, ਕਿਉਂਕਿ ਸਵੇਰੇ ਜੇ ਮੀਂਹ ਪੈ ਲਿਆ। ਗਰਮੀ 'ਚ ਤਾਂ ਚਲੋ ਲੋਕ ਆਪ ਹੀ ਰੁਕ ਜਾਂਦੇ ਨੇ ਰਸ ਪੀਣ ਲਈ ਕਿ ਗਰਮੀ ਆ, ਚਲੋ ਪੀ ਲੈਂਦੇ ਆ, ਠੰਡਾ ਰਸ ਹੈ। ਅਤੇ ਇਸ ਵਾਰ ਰਸ਼ ਘੱਟ ਆ ਥੋੜ੍ਹਾ ਜਿਹਾ, ਕਿਉਂਕਿ ਪੁਲ ਟੁੱਟਿਆ ਹੋਇਆ ਅਤੇ ਲੋਕ ਇੱਧਰ ਦੇ ਆਉਣੇ ਨੂੰ ਕਹਿੰਦੇ ਨੇ ਵੀ ਪੁਲ ਟੁੱਟਿਆ, ਚਲੋ ਪਰਲੀ ਸਾਈਡ 'ਤੇ ਘੁੰਮ ਜਾਂਦੇ ਹਾਂ। ਪਰ ਫਿਰ ਵੀ ਚੱਲੀ ਜਾ ਰਿਹਾ ਜਿੰਨਾ ਕੁ ਵੀ ਹੈਗਾ, ਐਵੇਂ ਦੀ ਕੋਈ ਦਿੱਕਤ ਨਹੀਂ ਆ ਰਹੀ ਆ, ਕਿਉਂਕਿ ਪਿਛਲੇ ਸਾਲ ਨਾਲੋਂ ਇਸ ਵਾਰ ਰਸ਼ ਬਹੁਤ ਘੱਟ ਆ। ਪਿਛਲੇ ਸਾਲ ਤਾਂ ਐਂ ਸੀਗਾ ਕਿ ਟਰਾਲੀਆਂ ਸਾਰੀਆਂ ਇੱਧਰੋਂ ਜਾਂਦੀਆਂ ਸੀ ਅਨੰਦਪੁਰ ਸਾਹਿਬ ਨੂੰ, ਇਹ ਰਸਤਾ ਵੀ ਸਾਫ਼ ਆ। ਆ ਇੱਧਰ ਸਾਡਾ ਵੇਲਣਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ, ਲੱਗੇ ਹੋਏ ਨੇ ਇੱਧਰ ਸੇਵਾਦਾਰ, ਗੰਨੇ ਦਾ ਰਸ ਕੱਢ ਰਹੇ ਨੇ। ਹੋਲੇ ਮਹੱਲੇ ਦਿਨਾਂ ਦੇ ਵਿੱਚ ਆਪਣੇ ਪੰਜਾਬ ਦੀ ਕਹਿ ਲਓ ਵੀ ਇੱਕ ਖਾਸੀਅਤ ਆ, ਅਤੇ ਕਿਤੇ ਵੀ ਤੁਸੀਂ ਚਲੇ ਜਾਓ ਇਹਨਾਂ ਦਿਨਾਂ 'ਚ, ਕਿਤੇ ਵੀ ਤੁਸੀਂ ਭੁੱਖੇ ਜਾਂ ਪਿਆਸੇ ਮੁੜ ਕੇ ਨਹੀਂ ਆਉਂਗੇ, ਕਿਉਂਕਿ ਹਰੇਕ ਪਿੰਡ, ਹਰੇਕ ਜਗ੍ਹਾ ਕਿਸੇ ਨੇ ਕਾਸੀ ਦਾ ਲੰਗਰ ਲ ਲਗਾ ਰੱਖਿਆ ਹੈ। ਕਿਤੇ ਤੁਸੀਂ ਖਾਣਾ ਖਾ ਲਓ, ਕਿਤੇ ਚਾਹ, ਕਿਤੇ ਦੁੱਧ, ਕਿਤੇ ਰਸ ਦਾ, ਕਿਤੇ ਠੰਡੇ ਦਾ। ਇੱਕ ਇੱਕ ਪਿੰਡ ਛੱਡ ਕੇ ਹਰੇਕ ਨੇ ਆਪਣਾ ਆਪਣਾ ਜਿੰਨੀ ਸੇਵਾ ਹੋ ਸਕਦੀ ਹੈ ਅਗਲੇ ਕਰ ਰਹੇ ਨੇ, ਕਿਉਂਕਿ ਜੋ ਦੁਨੀਆ ਇੱਧਰ ਤਰਨ ਤਾਰਨ ਤੋਂ, ਨਵਾਂ ਸ਼ਹਿਰ ਤੋਂ, ਅੰਮ੍ਰਿਤਸਰ ਤੋਂ, ਬਹੁਤ ਦੂਰ ਦੂਰ ਤੋਂ ਆਉਂਦੇ ਨੇ। ਅਤੇ ਇਸ ਕਰਕੇ ਫਿਰ ਲੋਕਾਂ ਨੂੰ ਇਹੀ ਮੌਕਾ ਹੁੰਦਾ ਵੀ ਚਲੋ ਸੇਵਾ ਕਰ ਲਈਏ, ਕਿਉਂਕਿ ਐਂ ਤਾਂ ਕੁਛ ਕਰਦੇ ਨਹੀਂ ਹੈਗੇ ਆਪਾਂ। ਅਤੇ ਇਹਨਾਂ ਦਿਨਾਂ 'ਚ ਹੀ ਆਪਣਾ ਜੇ ਸਹਿਯੋਗ ਜਿੰਨਾ ਦੇ ਸਕਦੇ ਹਾਂ ਅਸੀਂ ਉਨਾ ਚਲੋ ਦਿਓ, ਕਿਉਂਕਿ ਹੋਰ ਕਿ ਆਪਾਂ ਕਿਤੇ ਸੇਵਾ ਤਾਂ ਕਰਦੇ ਤਾਂ ਹੈ ਨਹੀਂ। ਇਹਨਾਂ ਦਿਨਾਂ 'ਚ ਸਾਡਾ ਜੋ ਸਹਿਯੋਗ ਹੈ, ਆਪਣਾ ਦਸਵੰਧ ਅਸੀਂ ਪਾ ਕੇ ਸੇਵਾ 'ਚ ਲਾ ਸਕਦੇ ਹਾਂ। ਅਤੇ ਆਹ ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਸੇਵਾ 'ਚ ਲੱਗੇ ਹੋਏ ਨੇ। ਇਹਨਾਂ ਦਾ ਵੀ ਜੋ ਆਪਣਾ ਚਾਅ ਇਹਨਾਂ ਨੂੰ ਸੇਵਾ ਦਾ ਕਿ ਅਸੀਂ ਵੀ ਸੇਵਾ ਕਰੀਏ। ਅਤੇ ਸਾਰੇ ਸੇਵਾਦਾਰ ਜਿੰਨਾ ਕਰ ਸਕਦੇ ਨੇ ਖੜ੍ਹੇ ਹੋਏ ਨੇ ਇੱਥੇ।
ਕੀ ਗੱਲ ਐਵੇਂ ਕਿ ਜੋ ਸਾਡਾ ਗੁਰਦੁਆਰਾ ਸ਼੍ਰੀ ਦਸ਼ਮੇਸ਼ਗੜ੍ਹ ਸਾਹਿਬ ਇੱਕ ਇਤਿਹਾਸਿਕ ਸਥਾਨ ਹੈ ਅਤੇ ਇੱਥੇ ਗੇਟ ਜੋ ਲੱਗਿਆ ਉਹ ਵੀ ਇਤਿਹਾਸਿਕ ਸਥਾਨ ਲਿਖਿਆ ਗਿਆ ਉਸ ਗੇਟ 'ਤੇ, ਗੁਰਦੁਆਰਾ ਸ਼੍ਰੀ ਦਸ਼ਮੇਸ਼ਗੜ੍ਹ ਸਾਹਿਬ ਇਤਿਹਾਸਿਕ ਸਥਾਨ। ਅਤੇ ਅਸੀਂ ਲੰਗਰ ਨਾ ਲਾਈਏ ਤਾਂ ਉਹ ਚੰਗੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਲੋਕ ਦੇਖਦੇ ਨੇ ਕਿ ਇਤਿਹਾਸਿਕ ਸਥਾਨ ਹੋ ਕੇ ਵੀ ਲੰਗਰ ਨਹੀਂ ਲਾ ਰਹੇ, ਪਰ ਫਿਰ ਵੀ ਚਲੋ ਲੰਗਰ ਚੱਲਦੇ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਚਾਰ ਪੰਜ ਸਾਲ ਹੋ ਗਏ ਨੇ। ਹਰੇਕ ਸਾਲ ਲਾਈਦਾ ਲੰਗਰ, ਜਿੰਨਾ ਵੀ ਹੋ ਸਕਦਾ ਕਰੀਦਾ ਏ। ਅਤੇ ਇਹ ਰੋਡ ਜੋ ਪਿੰਡ ਸਾਡਾ ਗੱਭੇ ਹੀ ਪੈ ਜਾਂਦਾ ਨੰਗਲ ਅਨੰਦਪੁਰ ਸਾਹਿਬ ਦੇ, ਕਿਉਂਕਿ ਇੱਧਰੋਂ ਹੀ ਅਨੰਦਪੁਰ ਸਾਹਿਬ ਨੂੰ ਰਸਤਾ ਛੋਟਾ ਅਤੇ ਦੂਜੀ ਸਾਈਡ 'ਤੇ ਟੁੱਟਿਆ ਹੋਇਆ ਰਸਤਾ। ਸੋ ਇਸ ਕਰਕੇ ਸੰਗਤ ਜਿਹੜੀ ਲੋਕਲ ਹੈ ਜਾਂ ਜਿਹਨਾਂ ਨੂੰ ਪਤਾ ਉਹ ਇੱਧਰੋਂ ਹੀ ਜਾਂਦੇ ਨੇ ਅਤੇ ਲੰਗਰ ਚੱਲੀ ਵੀ ਜਾ ਰਿਹਾ ਹੈ। ਸੋ ਤੁਸੀਂ ਦੇਖੋ ਕੁਛ ਅਲੌਕਿਕ ਦ੍ਰਿਸ਼ ਦੇਖੋ ਸਾਡੇ ਲੰਗਰ ਜੋ ਚੱਲ ਰਿਹਾ।
ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ, ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ, ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ। ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ, ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ, ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ। ਬਾਦਸ਼ਾਹੋਂ ਬਾਦਸ਼ਾਹ ਨੇ ਸਰਬੰਸ ਵਾਰਿਆ ਖੰਡੇ ਵਾਲੀ ਧਾਰ ਤੇ, ਕਲਗੀਆਂ ਵਾਲੇ ਖਾਲਸਾ ਉਸਾਰਿਆ ਖੰਡੇ ਵਾਲੀ ਧਾਰ ਤੇ। ਕਲਗੀਆਂ ਵਾਲੇ ਖਾਲਸਾ ਉਸਾਰਿਆ ਖੰਡੇ ਵਾਲੀ ਧਾਰ ਤੇ। ਜਦੋਂ ਜਦੋਂ ਵੈਰੀ ਪੂਰੀ ਅੱਤ ਕਰਦੇ, ਧੌਣ ਦੇ ਵਿਚਾਲੇ ਸਿੰਘ ਹੱਥ ਧਰਦੇ, ਧੌਣ ਦੇ ਵਿਚਾਲੇ ਸਿੰਘ ਹੱਥ ਧਰਦੇ। ਜਦੋਂ ਜਦੋਂ ਵੈਰੀ ਪੂਰੀ ਅੱਤ ਕਰਦੇ, ਧੌਣ ਦੇ ਵਿਚਾਲੇ ਸਿੰਘ ਹੱਥ ਧਰਦੇ। ਬਾਜ ਇੱਥੇ ਸਦਾ ਭਾਰੀ ਪੈਂਦੇ ਆਏ।